On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਨਾਲ ਜੁੜੀ ਹੋਈ ਹੈ, ਜਿੱਥੇ ਤਾਬੜ ਤੋੜ ਗੋਲੀਆਂ ਚੱਲੀਆਂ ਨੇ ਤੇ ਇਹ ਸਾਰਾ ਜਿਹੜਾ ਵਾਰਦਾਤ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ, ਜਿੱਥੇ ਇਹ ਗੋਲੀਆਂ ਚੱਲੀਆਂ ਨੇ। ਇੱਕ ਗੈਸ ਏਜੰਸੀ ਦੇ ਮਾਲਕ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਸੀ ਤੇ ਨਾ ਦੇਣ ਦੇ ਉੱਤੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਹੜੀ ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਇਹ ਜਿਹੜਾ ਮੌਕਾ ਹੈ, ਇਹ ਤਸਵੀਰਾਂ ਨੇ, ਇਹ ਸਾਰੀਆਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ ਤੇ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਇੱਕ ਗੈਸ ਏਜੰਸੀ ਦੇ ਮਾਲਕ ਜਸਪਾਲ ਸਿੰਘ ਨੂੰ ਵਿਦੇਸ਼ੀ ਨੰਬਰ ਤੋਂ ਕਾਲ ਆਉਂਦੀ ਹੈ ਕਿ ਜਾਂ ਤਾਂ ਇੱਕ ਕਰੋੜ ਰੁਪਈਆ ਦਿਓ ਜਾਂ ਫਿਰ ਪੂਰਾ ਪਰਿਵਾਰ ਚੰਡ ਦਿਆਂਗੇ, ਪੂਰੇ ਪਰਿਵਾਰ ਨੂੰ ਠੋਕ ਦਿਆਂਗੇ। ਸਿੱਧੇ ਤੌਰ ਤੇ ਧਮਕੀਆਂ ਦਿੱਤੀ ਗਈਆਂ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ, ਪਰ ਅਜੇ ਸ਼ਿਕਾਇਤ ਦੇ ਉੱਤੇ ਕੋਈ ਕੰਮ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈ ਗਈਆਂ ਨੇ। ਸੀਸੀਟੀਵੀ ਦੇ ਵਿੱਚ ਸਾਫ਼ ਵੇਖ ਸਕਦੇ ਹੋ, ਬੇਖੌਫ ਹੋ ਕੇ ਜਿਹੜੇ ਇਹ ਬਦਮਾਸ਼ ਨੇ, ਗੈਂਗਸਟਰ ਨੇ, ਇਹ ਆਉਂਦੇ ਨੇ ਤੇ ਛੇ ਦੇ ਕਰੀਬ ਰਾਉਂਡ ਫਾਇਰ ਕਰਦੇ ਨੇ ਤੇ ਗੇਟ ਨੂੰ ਆਰ-ਪਾਰ ਕਰਕੇ ਇਹ ਗੋਲੀਆਂ ਚੱਲੀਆਂ ਜਾਂਦੀਆਂ ਨੇ ਤੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ। ਤੇ ਜਦੋਂ ਸਵੇਰੇ ਇਹ ਸਭ ਵਰਤਾਰਾ ਵੇਖਿਆ ਜਾਂਦਾ, ਸੀਸੀਟੀਵੀ ਚੈੱਕ ਕੀਤੇ ਜਾਂਦੇ ਆ, ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਪਰ ਜਿਹੜੀ ਇਹ ਵਾਰਦਾਤ ਹੋਈ ਹੈ, ਦਿਲ ਕੰਬਾਊ ਵਾਰਦਾਤ ਹੈ ਤੇ ਇਲਾਕੇ ਦੇ ਵਿੱਚ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ। ਤੇ ਜਿਹੜਾ ਇਹ ਗੈਂਗਸਟਰ ਦੱਸਿਆ ਜਾ ਰਿਹਾ ਹੈ, ਹੈਪੀ ਚੱਠਾ ਦੱਸਿਆ ਜਾ ਰਿਹਾ ਇਸ ਦਾ ਨਾਂ, ਕਿ ਇਸ ਦੇ ਵੱਲੋਂ ਪਹਿਲਾਂ ਵਿਦੇਸ਼ੀ ਨੰਬਰ ਤੋਂ ਫੋਨ ਕਰਵਾਇਆ ਗਿਆ ਤੇ ਕਿਹਾ ਗਿਆ ਕਿ ਜਾਂ ਤਾਂ ਇੱਕ ਕਰੋੜ ਰੁਪਇਆ ਦਿਓ ਜਾਂ ਫਿਰ ਪੂਰਾ ਪਰਿਵਾਰ ਮਾਰ ਦਿਆਂਗੇ, ਜਾਨੋਂ ਮਾਰਨ ਦੀ ਧਮਕੀਆਂ ਦਿੱਤੀ ਗਈਆਂ। ਤੇ ਉਸ ਤੋਂ ਬਾਅਦ ਜਸਪਾਲ ਸਿੰਘ ਹੈ, ਜਿਸ ਦੀ ਇੱਕ ਗੈਸ ਏਜੰਸੀ ਹੈ, ਉਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਇਸ ਸ਼ਿਕਾਇਤ ਦੇ ਉੱਤੇ ਅਜੇ ਕੰਮ ਕੀਤਾ ਜਾ ਰਿਹਾ ਸੀ, ਜਾਂਚ ਕੀਤੀ ਜਾ ਰਹੀ ਸੀ, ਪੜਤਾਲ ਕੀਤੀ ਜਾ ਰਹੀ ਸੀ, ਪਰ ਉਸ ਤੋਂ ਅਗਲੇ ਦਿਨ ਹੀ ਉਸ ਦੇ ਘਰ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਇਲਾਕੇ ਦੇ ਵਿੱਚ ਇਸ ਸਭ ਦੇ ਨਾਲ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਜਿਸ ਤਰ੍ਹਾਂ ਤਾਬੜਤੋੜ ਗੋਲੀਆਂ ਚਲਾਈ ਗਈਆਂ ਨੇ, ਉਸ ਨੂੰ ਵੇਖ ਕੇ ਪਰਿਵਾਰ ਵੀ ਪੂਰੀ ਤਰ੍ਹਾਂ ਦੇ ਨਾਲ ਸਹਿਮਿਆ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਵਿਅਕਤੀ, ਕੋਈ ਘਰ ਦਾ ਮੈਂਬਰ ਗੇਟ ਦੇ ਉੱਤੇ ਮੌਜੂਦ ਹੁੰਦਾ ਤਾਂ ਉਸ ਦੀ ਜਾਨ ਚਲੀ ਜਾਣੀ ਸੀ, ਉਸ ਤੇ ਇਹ ਗੋਲੀਆਂ ਆਰ-ਪਾਰ ਹੋ ਜਾਣੀਆਂ ਸਨ। ਜਿਸ ਤਰ੍ਹਾਂ ਇਸ ਗੇਟ ਦੇ ਵਿੱਚ ਇਹ ਗੋਲੀਆਂ ਆਰ-ਪਾਰ ਹੋਈਆਂ ਨੇ, ਤਸਵੀਰਾਂ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ, ਹਰ ਕੋਈ ਪਰੇਸ਼ਾਨ ਹੋ ਰਿਹਾ ਕਿ ਆਖਰ ਇਹ ਹੋ ਕੀ ਰਿਹਾ। ਸੂਬੇ ਦੇ ਵਿੱਚ ਆਏ ਦਿਨ ਫਾਇਰਿੰਗ ਹੋ ਰਹੀ ਹੈ, ਦਹਿਸ਼ਤਗਰਦੀ ਹੋ ਰਹੀ ਹੈ, ਗੈਂਗਸਟਰਾਂ ਦਾ ਬੋਲਬਾਲਾ ਹੈ, ਕਿਤੇ ਗੋਲੀਆਂ ਚਲਾਈ ਜਾਂਦੀਆਂ ਨੇ, ਕਿਤੇ ਬਦਮਾਸ਼ੀ ਕੀਤੀ ਜਾਂਦੀ ਹੈ, ਕਿਤੇ ਲੁੱਟਾਂ ਖੋਹਾਂ ਕੀਤੀ ਜਾਂਦੀਆਂ ਨੇ। ਇਸ ਸਭ ਨੂੰ ਲੈ ਕੇ ਇਸ ਸਮੇਂ ਜਿਹੜੀ ਪੁਲਿਸ ਦੀ ਸਿਰਦਰਦੀ ਵੀ ਹੈ, ਉਹ ਵੀ ਵੱਧਦੀ ਨਜ਼ਰ ਆ ਰਹੀ ਹੈ। ਹਾਲਾਂਕਿ ਆਏ ਦਿਨ ਵੱਡੇ ਦਾਅਵੇ ਠੋਕੇ ਜਾਂਦੇ ਨੇ ਕਿ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਨੱਥ ਪਾ ਲਈ ਗਈ ਹੈ ਤੇ ਜਿਹੜੇ ਬਾਕੀ ਬਚੇ ਨੇ ਉਹਨਾਂ ਨੂੰ ਦਬੋਚ ਲਿਆ ਜਾਵੇਗਾ, ਪਰ ਜਿਸ ਤਰ੍ਹਾਂ ਦਾ ਮਾਹੌਲ ਇਸ ਸਮੇਂ ਬਣਿਆ ਹੋਇਆ, ਕਦੇ ਅੰਮ੍ਰਿਤਸਰ ਦੇ ਵਿੱਚ ਇੱਕ ਐਨ ਆਰ ਆਈ ਪਰਿਵਾਰ ਦੇ ਉੱਤੇ ਹਮਲਾ ਹੁੰਦਾ, ਘਰ ਦੇ ਵਿੱਚ ਵੜ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਤਿੰਨ ਦਿਨਾਂ ਬਾਅਦ ਮੁੜ ਤੋਂ ਫਾਇਰਿੰਗ ਹੁੰਦੀ ਹੈ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਫਾਇਰਿੰਗ ਹੁੰਦੀ ਹੈ ਤੇ ਬੀਤੇ ਦਿਨ ਫਤਿਹਗੜ੍ਹ ਸਾਹਿਬ ਦੇ ਖੰਨਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਇੱਕ ਜਿਹੜਾ ਜ਼ਿਲ੍ਹਾ ਪ੍ਰਧਾਨ ਸੀ, ਆਗੂ ਸੀ, ਉਸ ਨੂੰ ਵੀ ਮਾਰ ਮੁਕਾ ਦਿੱਤਾ ਗਿਆ, ਉਸ ਤੇ ਵੀ ਗੋਲੀਆਂ ਮਾਰੀਆਂ ਗਈਆਂ ਨੇ। ਤੇ ਅੱਜ ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਦੀ ਹੈ, ਜਿੱਥੇ ਘਰ ਦੇ ਉੱਤੇ ਸ਼ਰੇਆਮ ਤਾਬੜ ਤੋੜ ਫਾਇਰਿੰਗ ਕੀਤੀ ਗਈ ਹੈ। ਆਖਰ ਇਸ ਸਭ ਨੂੰ ਲੈ ਕੇ ਹਰ ਕਿਸੇ ਦੇ ਵੱਲੋਂ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਲਾਅ ਐਂਡ ਆਰਡਰ ਹੈ ਕਿੱਥੇ ਹੈ? ਜੇਕਰ ਇਸੇ ਤਰ੍ਹਾਂ ਹੀ ਲੋਕ ਮਰਦੇ ਰਹਿਣਗੇ ਤਾਂ ਪੁਲਿਸ ਦੀ ਜ਼ਿੰਮੇਵਾਰੀ ਕੀ ਹੈ? ਦਹਿਸ਼ਤਗਰਦ ਜਿਹੜੇ ਗੁੰਡਾਗਰਦੀ ਕਰਦੇ ਨੇ, ਬਦਮਾਸ਼ ਨੇ, ਗੈਂਗਸਟਰ ਨੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਤੇ ਸਿੱਧੇ ਤੌਰ ਤੇ ਦੋ ਸ਼ਬਦ ਹੀ ਕਹੇ ਜਾ ਰਹੇ ਨੇ, ਜਾਂ ਫਿਰ ਪੈਸੇ ਦਿਓ ਜਾਂ ਫਿਰ ਜਾਨ ਦਿਓ। ਹਾਲਾਂਕਿ ਹੁਣ ਇਹ ਸਭ ਕੁਝ ਸੂਬੇ ਦੇ ਲਈ ਵੀ ਸਰਦਰਦੀ ਬਣਿਆ ਹੋਇਆ, ਇਹ ਕਦੋਂ ਤੱਕ ਚੱਲਦਾ ਰਹੇਗਾ ਇਸ ਸਭ ਤੇ ਵੀ ਹੁਣ ਹਰ ਕਿਸੇ ਦੀ ਬਾਜ ਅੱਖ ਹੈ। ਪ੍ਰਸ਼ਾਸਨ ਦੀ ਜਿਹੜੀ ਸਰਦਰਦੀ ਹੈ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਵੱਡੇ ਵਾਅਦੇ ਦਾਅਵੇ ਜ਼ਰੂਰ ਕੀਤੇ ਜਾ ਰਹੇ ਨੇ, ਪਰ ਇਹ ਸਭ ਕੁਝ ਖੋਖਲੇ ਹੁੰਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਇੱਕ ਵਾਰ ਮੁੜ ਤੋਂ ਸਾਂਝੀਆਂ ਕਰਾਂਗੇ। ਇਸ ਸਭ ਨੂੰ ਵੇਖ ਕੇ ਹਰ ਕਿਸੇ ਦਾ ਜਿਹੜਾ ਦਿਲ ਹੈ ਉਹ ਖੌਫ ਦੇ ਨਾਲ ਭਰਿਆ ਹੋਇਆ। ਇਲਾਕੇ ਦੇ ਵਿੱਚ ਤਾਂ ਪੂਰੀ ਤਰ੍ਹਾਂ ਦੇ ਨਾਲ ਖੌਫ ਹੈ, ਸਹਿਮ ਹੈ। ਹਾਲਾਂਕਿ ਇਹ ਕਦੋਂ ਤੱਕ ਹੁੰਦਾ ਰਹੇਗਾ, ਕਦੋਂ ਤੱਕ ਫਿਰੌਤੀਆਂ ਮੰਗੀਆਂ ਜਾਣਗੀਆਂ ਤੇ ਕਦੋਂ ਤੱਕ ਇਹ ਗੈਂਗਸਟਰ ਆਪਣਾ ਦਬਦਬਾ ਕਾਇਮ ਕਰਦੇ ਰਹਿਣਗੇ, ਇਹ ਹੁਣ ਵੱਡਾ ਸਵਾਲ ਬਣਿਆ ਹੋਇਆ ਪ੍ਰਸ਼ਾਸਨ ਦੇ ਉੱਤੇ, ਪੁਲਿਸ ਤੰਤਰ ਦੇ ਉੱਤੇ। ਤੇ ਲੋਕਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਸਾਡੀ ਸੁਰੱਖਿਆ ਕਿੱਥੇ ਹੈ ਤੇ ਗੈਂਗਸਟਰਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਜਾਂ ਪੈਸਾ ਜਾਂ ਜਾਨ ਦਿਓ।
ਸ਼ਾਹਪੁਰ ਜਾਜਨ ਜਸਪਾਲ ਸਿੰਘ ਫੌਜੀ ਪੁੱਤਰ ਹਰਭਜਨ ਸਿੰਘ ਵਾਸੀ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ, ਜਿਹਨੂੰ ਹੈਰੀ ਚੱਠਾ ਵੱਲੋਂ ਇੱਕ ਥ੍ਰੈਟ ਕਾਲ ਆਈ ਸੀ, ਜਿਸ ਦੇ ਸਬੰਧ ਚ ਕੱਲ ਜਸਪਾਲ ਸਿੰਘ ਨੇ ਦਰਖਾਸਤ ਦਿੱਤੀ ਸੀਗੀ ਵੀ ਉਹਦੇ ਕੋਲ ਇੱਕ ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ ਸੀ। ਠੀਕ ਹੈ ਨਾ ਜੀ। ਮਾਮਲੇ ਦੀ ਜੇ ਕੱਲ ਜਿਹੜਾ ਤਸਦੀਕ ਚੱਲ ਰਹੀ ਸੀ ਕਿ ਰਾਤ ਕਰੀਬ ਕੱਲ ਗਿਆਰਾਂ ਵਜੇ ਗਿਆਰਾਂ ਵਜੇ ਦੇ ਲਗਭਗ ਆਸ-ਪਾਸ ਦੋ ਅਣਪਛਾਤੇ ਨਾਮਲੂਮ ਵਿਅਕਤੀਆਂ ਨੇ ਮੋਟਰਸਾਈਕਲ ਤੇ ਆ ਕੇ ਉਹਦੇ ਘਰ ਦੇ ਮੇਨ ਦਰਵਾਜ਼ੇ ਤੇ ਪੰਜ ਛੇ ਰਾਉਂਡ ਫਾਇਰ ਕੀਤੇ ਆ, ਜਿਸ ਤੇ ਸਮ- ਜਿਹੜੇ ਖੋਲ ਆ ਮੌਕੇ ਤੋਂ ਬਰਾਮਦ ਕਰ ਲਏ ਗਏ ਆ ਤੇ ਮੁਕੱਦਮਾ ਇਸ ਸੰਬੰਧੀ ਦਰਜ ਕਰ ਲਿਆ ਗਿਆ ਬਣਦੀਆਂ ਧਾਰਾਵਾਂ ਤਹਿਤ। ਤੇ ਮਾਮਲੇ ਦੀ ਜਿਹੜੀ ਪੜਤਾਲ ਆ ਉਹ ਚੱਲ ਰਹੀ ਹੈ ਤੇ ਇਸ ਸੰਬੰਧੀ ਵੱਖ-ਵੱਖ ਟੀਮਾਂ ਜਿਹੜੀਆਂ ਵਾ ਉਹ ਗਠਿਤ ਕਰ ਦਿੱਤੀਆਂ ਗਈਆਂ ਵਾ। ਜਲਦੀ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਏਗਾ ਤੇ ਜਿਹੜੇ ਹੱਕੀ ਦੋਸ਼ੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਹੈ।
ਸਰ, ਅਕਿਊਜ਼ਡ ਨੂੰ ਜਿਹੜੀ ਆ ਉਹ ਸਿਕਿਉਰਿਟੀ ਦਿੱਤੀ ਹੈ?
ਹਾਂ ਹਾਂ, ਅਕਿਊਜ਼ਡ ਨੂੰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਹੈ ਦਿੱਤੀ ਹੈ।